ਜੀ ਸਤਿ ਸ਼੍ਰੀ ਅਕਾਲ ਜੀ, ਫੁਲਕਾਰੀ ਪੰਜਾਬ ਦੀ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਜਿਹੜਾ ਪੁਰਾਣੇ ਬਾਗਾਂ ਦੇ ਡਿਜ਼ਾਈਨ ਹੈ ਪੱਲਿਆਂ ਤੇ ਹਨਾ ਬਾਕਸ ਬਣਾਏ ਜਾਂਦੇ ਨੇ, ਇਹਨਾਂ ਨੂੰ ਆਪਾਂ ਦੁਪੱਟਿਆਂ ਤੇ, ਸ਼ਰਟ ਦੇ ਪੱਲਿਆਂ ਤੇ, ਜਿੱਦਾਂ ਵੀ ਕਿਸੇ ਵੀ ਚੀਜ਼ ਤੇ, ਮਤਲਬ ਇਹਨੂੰ ਆਪਾਂ ਲਹਿੰਗੇ ਦੇ ਮਤਲਬ ਸਰਕਲ ਤੇ ਵੀ ਡਿਜ਼ਾਈਨ ਕਰ ਸਕਦੇ ਹਾਂ। ਇਹ ਡਿਜ਼ਾਈਨ ਹੈ ਜਿਹੜਾ ਬਹੁਤ ਸੌਖਾ ਹੈ, ਇਹਨੂੰ ਆਪਾਂ ਘਰੇ ਕਿਵੇਂ ਮਤਲਬ ਖੁਦ ਤੋਂ ਰੈਡੀ ਕਰ ਸਕਦੇ ਹਾਂ, ਮੈਂ ਤੁਹਾਨੂੰ ਇਹਦੀ ਸਾਰੀ ਡੀਪਲੀ ਪਲੇਸਮੈਂਟ ਦੱਸੂੰਗੀ। ਕੱਲਾ ਕੱਲਾ ਸਟੈਪ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਇਹ ਬਾਕਸ ਕਿੱਦਾਂ ਰੈਡੀ ਕਰ ਸਕਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ ਆਪਾਂ ਬਾਕਸ ਲੈਣਾ, ਇਹ ਆਪਾਂ ਇਹ ਛੇ ਇੰਚ ਦੇ ਵਿੱਚ ਲੈਣਾ ਆ। ਠੀਕ ਹੈ ਜੀ, ਇਹ ਆਪਾਂ ਛੇ ਇੰਚ ਦੇ ਵਿੱਚ ਚੌਰਸ ਬਾਕਸ ਲੈ ਲਾਂਗੇ। ਛੇ ਇੰਚ ਦਾ ਬਾਕਸ ਲੈ ਕੇ ਫਿਰ ਆਪਾਂ ਮਤਲਬ ਇਹਦਾ ਹਾਫ ਕਰ ਲੈਣਾ ਆ, ਸੈਂਟਰ ਕਰ ਲੈਣਾ ਆ ਆਪਾਂ ਨੇ ਤਿੰਨ ਇੰਚ ਤੇ ਇਹਦਾ ਸੈਂਟਰ ਹੋ ਰਿਹਾ। ਠੀਕ ਹੈ, ਫਿਰ ਜਿਹੜੇ ਆਪਾਂ ਇਹਦੇ ਵਿੱਚ ਇਹ ਬਣਾਈਆਂ ਨੇ, ਲਾਈਨਾਂ ਲਗਾਈਆਂ ਨੇ, ਇਹ ਲਾਈਨਾਂ ਨੇ ਜਿਹੜੀਆਂ ਆਪਾਂ ਡੇਢ ਡੇਢ ਇੰਚ ਦੀਆਂ, ਮਤਲਬ ਇਹਦਾ ਹਾਫ ਡੇਢ ਇੰਚ ਹੋ ਜਾਊਗਾ, ਤਿੰਨ ਤਿੰਨ ਇੰਚ ਦੀਆਂ ਆਪਾਂ ਮਤਲਬ ਛੇ ਇੰਚ ਦੇ ਸੈਂਟਰ ਦੇ ਵਿੱਚ ਡਾਟ ਲਗਾ ਕੇ ਐਦਾਂ ਤਿੰਨ ਤਿੰਨ ਇੰਚ ਦੇ ਆਪਾਂ ਇਸ ਤਰੀਕੇ ਨਾਲ ਲਾਈਨਾਂ ਲਗਾ ਲਾਂਗੇ। ਪਹਿਲਾਂ ਉੱਪਰ ਨੂੰ ਲਾਈਨ, ਫਿਰ ਇਸ ਤਰੀਕੇ ਨਾਲ, ਫਿਰ ਇੱਧਰ ਨੂੰ। ਇਹ ਸਾਰੀ ਆਪਣੀ ਡੇਢ ਡੇਢ ਇੰਚ ਦੀਆਂ ਲਾਈਨਾਂ ਨੇ ਜਿਹੜੀਆਂ ਇਹ ਬਣੀਆਂ ਨੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਜਿਹੜਾ ਇਹ ਵਾਲੇ ਕਾਰਨਰ ਦੇ ਵਿੱਚ ਆਪਣੀ ਬੂਟੀ ਬਣੂਗੀ, ਉਹਦੀ ਡੰਡੀ ਲੱਗੂਗੀ, ਉਹ ਆਪਾਂ ਅੱਧੇ ਇੰਚ ਦੀ ਲਗਾਵਾਂਗੇ। ਠੀਕ ਹੈ ਜੀ, ਇਹ ਮੈਂ ਤੁਹਾਨੂੰ ਸਮਝਾਉਣ ਵਾਸਤੇ ਮਤਲਬ ਇਹ ਦੱਸਿਆ ਛਾਪ ਕੇ, ਤਾਂ ਜੋ ਤੁਹਾਨੂੰ ਸੌ ਮਤਲਬ ਸਮਝਣਾ ਹੈ ਜਿਹੜਾ ਉਹ ਸੌਖਾ ਹੋ ਜਾਵੇ। ਹੁਣ ਮੈਂ ਤੁਹਾਨੂੰ ਇਹਦਾ ਟਾਂਕਾ ਭਰਨਾ ਦੱਸਦੀ ਹਾਂ ਵੀ ਆਪਾਂ ਇਹਦਾ ਟਾਂਕਾ ਜਿਹੜਾ ਕਿਸ ਤਰ੍ਹਾਂ ਭਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਦੇਖੋ ਆਪਾਂ ਡਬਲ ਥ੍ਰੈਡ ਲਵਾਂਗੇ। ਇਹ ਡਬਲ ਥ੍ਰੈਡ ਲਿਆ ਆਪਾਂ ਨੇ। ਠੀਕ ਹੈ ਜੀ, ਇਹ ਪੱਟ ਦੀ ਰੀਲ ਆ, ਆਪਣਾ ਪੱਟ ਦਾ ਧਾਗਾ ਆ ਜਿਹਦੇ ਨਾਲ ਆਪਾਂ ਕੰਮ ਕਰਾਂਗੇ। ਦੇਖੋ, ਜਿਹੜੀ ਆਪਾਂ ਪਹਿਲਾਂ ਆਲੇ ਦੁਆਲੇ ਇਹ ਬਾਕਸ ਲਏ ਆ, ਇਹਨੂੰ ਆਪਾਂ ਪਹਿਲਾਂ ਕੀ ਕਰਾਂਗੇ, ਕੱਚੇ ਨਾਲ ਡਰਾ ਕਰ ਦਾਂਗੇ। ਇੱਥੇ ਆਪਾਂ ਪਹਿਲਾਂ ਕੱਚਾ ਟਾਂਕਾ ਭਰਾਂਗੇ ਇਸ ਤਰੀਕੇ ਨਾਲ। ਇਹ ਡਬਲ ਲੈ ਲਾਂਗੇ ਆਪਾਂ ਧਾਗਾ। ਦੇਖੋ, ਬਿਲਕੁਲ ਛੋਟੇ ਛੋਟੇ ਆਪਾਂ ਟਾਂਕਿਆਂ ਜਿਹੜੇ ਇਹਦੇ ਚੱਕਾਂਗੇ। ਲਾਈਨ ਦੇ ਬਿਲਕੁਲ ਆਪਾਂ ਉੱਪਰ ਉੱਪਰ ਕੰਮ ਕਰਦੇ ਜਾਵਾਂਗੇ। ਇਹ ਆਪਾਂ ਟੂਲ ਦੇ ਕੱਪੜੇ ਤੇ ਵੀ ਕਰ ਸਕਦੇ ਹਾਂ, ਪਿਓਰ ਚਨੂਨ ਸ਼ਫੂਨ ਤੇ ਵੀ ਇਹ ਡਿਜ਼ਾਈਨ ਆ ਜਿਹੜਾ ਆਪਾਂ ਬਣਾ ਸਕਦੇ ਹਾਂ, ਤੇ ਸ਼ਰਟ ਦੇ ਪੱਲੇ ਤੇ, ਕਿਸੇ ਵੀ ਫੈਬਰਿਕ ਤੇ ਆਪਾਂ ਇਹ ਡਿਜ਼ਾਈਨ ਆ ਜਿਹੜਾ ਰੈਡੀ ਕਰ ਸਕਦੇ ਹਾਂ। ਇਹ ਸਟੈਪ ਨੇ ਜਿਹੜੇ ਤੁਸੀਂ ਧਿਆਨ ਨਾਲ ਦੇਖਿਓ, ਤਾਂ ਹੀ ਤੁਹਾਨੂੰ ਇਹ ਸਮਝ ਆਊਗਾ।
ਹਾਂਜੀ, ਦੇਖੋ ਆਪਾਂ ਸਾਰੇ ਨੂੰ ਇੱਦਾਂ ਬਾਕਸ ਨੂੰ ਚਾਰੇ ਪਾਸਿਓਂ ਕੱਚੇ ਟਾਂਕੇ ਨਾਲ ਕਵਰ ਕਰ ਦਾਂਗੇ। ਇਹ ਡਬਲ ਥ੍ਰੈਡ ਨਾਲ ਬਣਾਉਣਾ ਹੈ, ਇਹ ਧਿਆਨ ਰੱਖਿਓ। ਜਿਹੜੀ ਆਪਾਂ ਇਹ ਲਾਈਨ ਡਰਾ ਕਰ ਰਹੇ ਹਾਂ, ਕੱਚਾ ਕਰ ਰਹੇ ਹਾਂ, ਇਹ ਕੱਚੇ ਟਾਂਕੇ ਨਾਲ ਆਪਾਂ ਕਰਨਾ, ਮਤਲਬ ਸੌਰੀ ਡਬਲ ਥ੍ਰੈਡ ਨਾਲ ਹੀ ਕਰਨਾ ਆ। ਬਹੁਤ ਸੌਖਾ ਹੈ ਜਿਹੜਾ ਇਹ ਡਿਜ਼ਾਈਨ ਹੈ, ਬਿਲਕੁਲ ਈਜ਼ੀ ਹੈ। ਤੁਸੀਂ ਜਿਵੇਂ ਮਰਜ਼ੀ ਆਪਣੇ ਦੁਪੱਟੇ ਵਗੈਰਾ, ਸ਼ਰਟ ਵਗੈਰਾ ਰੈਡੀ ਕਰ ਸਕਦੇ ਹੋ ਇਹ ਡਿਜ਼ਾਈਨ ਨਾਲ। ਜਾਗੋ ਵਗੈਰਾ ਤੇ ਪਾਉਣ ਲਈ ਆਪਾਂ ਸ਼ਰਟ ਆ ਜਿਹੜੀ ਉਹ ਰੈਡੀ ਕਰ ਸਕਦੇ ਹਾਂ। ਹਾਂਜੀ, ਦੇਖੋ ਇਹ ਆਪਣਾ ਇਸ ਤਰ੍ਹਾਂ ਬਾਕਸ ਹੈ ਜਿਹੜਾ ਉਹ ਰੈਡੀ ਹੋ ਗਿਆ। ਇਸ ਤਰੀਕੇ ਨਾਲ ਆਪਣਾ ਬਾਕਸ ਬਣ ਗਿਆ। ਹਾਂਜੀ, ਦੇਖੋ ਹੁਣ ਆਪਾਂ ਨੈਕਸਟ ਕੀ ਕਰਨਾ ਹੈ, ਜਿਹੜਾ ਆਪਾਂ ਇਹ ਵਿੱਚ ਐਦਾਂ ਫਲਾਵਰ ਬਣਾਇਆ ਹੈ ਨਾ, ਇਹਨੂੰ ਵੀ ਆਪਾਂ ਕੱਚੇ ਟਾਂਕੇ ਨਾਲ ਹੀ ਫਿਲ ਕਰਾਂਗੇ ਪਹਿਲਾਂ। ਦੇਖੋ ਇਹ ਆਪਾਂ ਰੈੱਡ ਕਲਰ ਲਿਆ, ਇਹ ਵੀ ਆਪਣੀ ਰੀਲ ਹੈ ਜਿਹੜੀ ਉਹ ਪੱਟ ਦੀ ਉਹ ਆ। ਇਹ ਵੀ ਦੇਖੋ ਆਪਾਂ ਛੋਟੇ ਛੋਟੇ ਟਾਂਕੇ ਚੱਕ ਕੇ ਇੱਦਾਂ ਇਸ ਤਰੀਕੇ ਨਾਲ ਆਪਾਂ ਇਹਨੂੰ ਵੀ ਫਿਲ ਕਰ ਲਾਂਗੇ, ਪੱਤੀਆਂ ਨੂੰ ਵੀ। ਇਹਨੂੰ ਜੋ ਦੇਖੋ ਜਦੋਂ ਆਪਾਂ ਬੈਕ ਮੋੜਨਾ ਹੈ, ਇਹ ਸਮਝਣ ਵਾਲਾ ਪੁਆਇੰਟ ਹੈ। ਜਦੋਂ ਆਪਾਂ ਇਹਨੂੰ ਇੱਥੋਂ ਬੈਕ ਮੋੜਾਂਗੇ, ਇਹਨੂੰ ਆਪਾਂ ਨਾ ਡਾਇਰੈਕਟ ਮਤਲਬ ਇੱਥੋਂ ਇੱਥੇ ਨਹੀਂ ਪਹੁੰਚਣਾ ਹੈਗਾ, ਆਪਾਂ ਸੈਂਟਰ ਦੇ ਵਿੱਚ ਜਾਣਾ ਹੈ। ਆਪਾਂ ਜਿਹੜੇ ਟਾਂਕੇ ਫਿਲ ਕੀਤੇ ਹੋਏ ਨੇ ਇਹਨੂੰ ਆਪਾਂ ਉਹਦੇ ਵਿੱਚ ਦੀ ਲੰਘਾਵਾਂਗੇ ਤਾਂ ਜੋ ਆਪਣੀ ਨੀਚੇ ਵੀ ਉਨੀ ਫਿਨਿਸ਼ਿੰਗ ਆਵੇ, ਠੀਕ ਹੈ। ਆਹ ਦੇਖੋ ਬਿਲਕੁਲ ਵੀ ਪਤਾ ਨਹੀਂ ਲੱਗ ਰਿਹਾ ਹੈਗਾ ਕਿ ਮਤਲਬ ਧਾਗਾ ਜਿਹੜਾ ਆਪਣਾ ਉਹ ਬੈਕ ਹੋਇਆ ਵਾ। ਹੁਣ ਦੇਖੋ ਹੁਣ ਇੱਥੇ ਕੱਢ ਲਾਂਗੇ ਆਪਾਂ ਸੈਂਟਰ ਦੇ ਵਿੱਚ ਆ ਕੇ। ਹੁਣ ਆਪਾਂ ਫਿਰ ਇਸ ਤਰੀਕੇ ਨਾਲ ਹੀ ਇੱਧਰ ਨੂੰ ਫਿਲ ਆ ਜਿਹੜਾ ਇਹਨੂੰ ਕਰ ਲਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਇੱਥੋਂ ਫੇਰ ਆਪਾਂ ਨੀਚੇ ਨੂੰ ਇਸ ਤਰੀਕੇ ਨਾਲ ਕਰਕੇ ਇੱਦਾਂ।
ਇਹਦੇ ਵਿੱਚ ਦੀ ਉਹ ਕੱਢ ਕੇ ਲਿਆਵਾਂਗੇ ਆਪਾਂ, ਡਾਇਰੈਕਟ ਨਹੀਂ ਲੈ ਕੇ ਆਉਣਾ ਹੈਗਾ ਇਹ। ਇਹਨਾਂ ਦੇ ਵਿੱਚ ਦੀ ਉਹ ਕੱਢ ਕੇ ਮਤਲਬ ਲੈ ਕੇ ਆਉਣਾ, ਤਾਂ ਜੋ ਨੀਚੇ ਆਪਣਾ ਪਤਾ ਵੀ ਨਾ ਲੱਗੇ ਹਨਾ ਕਿ ਐਦਾਂ ਬੈਕ ਮੁੜਿਆ ਹੋਇਆ ਇਹ ਇੱਥੋਂ। ਦੇਖੋ, ਇਸ ਤਰੀਕੇ ਨਾਲ ਆਪਾਂ ਸਾਰੀਆਂ ਨੂੰ ਇਹ ਫਿਲ ਕਰ ਲਾਂਗੇ। ਹਾਂਜੀ, ਦੇਖੋ ਆਪਣੀ ਇਹ ਸਾਰੀਆਂ ਲਾਈਨਾਂ ਨੇ ਜਿਹੜੀਆਂ ਆਪਾਂ ਕੱਚੇ ਟਾਂਕੇ ਨਾਲ ਇਸ ਤਰੀਕੇ ਨਾਲ ਫਿਲ ਕਰ ਲਈਆਂ ਨੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਇਹਦੇ ਉੱਤੇ ਆਪਾਂ ਡਿਜ਼ਾਈਨ ਬਣਾਵਾਂਗੇ। ਦੇਖੋ, ਇਸ ਤਰੀਕੇ ਨਾਲ ਆਪਣਾ ਇਹ ਵੀ ਐਦਾਂ ਰੈਡੀ ਹੋ ਗਿਆ। ਦੇਖੋ, ਆਪਣੀ ਨੀਚੋਂ ਵੀ ਓਨੀ ਫਿਨਿਸ਼ਿੰਗ ਆ, ਠੀਕ ਹੈ। ਹਾਂਜੀ, ਦੇਖੋ ਹੁਣ ਆਪਾਂ ਇੱਥੇ ਕੀ ਕਰਨਾ, ਇੱਥੇ ਆਪਾਂ ਬਣਾਉਣੀ ਆ ਵੀ। ਮੈਂ ਤੁਹਾਨੂੰ ਵੀ ਆ ਜਿਹੜੀ ਉਹ ਛਾਪ ਕੇ ਨਹੀਂ ਦੱਸਦੀ ਹੈਗੀ, ਮੈਂ ਤੁਹਾਨੂੰ ਐਦਾਂ ਹੀ ਦੱਸੂੰਗੀ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਇਹਨੂੰ ਦੇਖੋ ਤੁਸੀਂ ਧਿਆਨ ਨਾਲ ਸਮਝਿਓ। ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹ ਇਹਦਾ ਸੈਂਟਰ ਆ, ਇਸ ਤਰੀਕੇ ਨਾਲ ਇੱਥੋਂ ਟਾਂਕਾ ਚੱਕਣਾ ਆ, ਸੂਈ ਦਾ ਮੂੰਹ ਇੱਧਰ ਨੂੰ ਕਰਕੇ ਇੱਧਰ ਨੂੰ, ਠੀਕ ਹੈ। ਇਹ ਮੈਂ ਤੁਹਾਨੂੰ ਦੋ ਤਰੀਕਿਆਂ ਨਾਲ ਦੱਸੂੰਗੀ। ਮੈਂ ਤੁਹਾਨੂੰ ਇਹ ਬਿਨ ਛਪਾਈ ਤੋਂ ਵੀ ਦੱਸਦੀ ਹਾਂ, ਤੁਹਾਨੂੰ ਮੈਂ ਇਹ ਪੈਨਸਲ ਨਾਲ ਡਰਾ ਕਰਕੇ ਵੀ ਦੱਸੂੰਗੀ ਵੀ ਆਪਾਂ ਕਿਵੇਂ ਬਣਾ ਸਕਦੇ ਹਾਂ। ਦੇਖੋ, ਹੁਣ ਆਪਾਂ ਇਸ ਤਰੀਕੇ ਨਾਲ ਟਾਂਕੇ ਨੇ ਜਿਹੜੇ ਚੱਕਦੇ ਜਾਈ ਜਾਵਾਂਗੇ। ਜਿਹੜੀ ਇਹ ਵੀ ਬਣਾ ਰਹੇ ਹਾਂ ਆਪਾਂ, ਇਹ ਆਪਾਂ ਬਣਾ ਰਹੇ ਹਾਂ ਸਿੰਗਲ ਥ੍ਰੈਡ ਨਾਲ। ਦੇਖੋ, ਐਦਾਂ ਨੇ ਟਾਂਕੇ ਨੇ ਜਿਹੜੇ ਆਪਾਂ ਚੱਕਦੇ ਜਾਈ ਜਾਵਾਂਗੇ। ਬਿਲਕੁਲ ਟਾਂਕੇ ਜਿਹੜੇ ਨੇ ਆਪਾਂ ਬਿਲਕੁਲ ਇਕੁਅਲ ਚੱਕਾਂਗੇ, ਸੰਘਣੇ ਚੱਕਾਂਗੇ ਹਨਾ, ਤਾਂ ਜੋ ਆਪਣੇ ਵੀ ਹੈ ਜਿਹੜੀ ਉਹਦੀ ਸਫਾਈ ਆਵੇ ਪੂਰੀ। ਜਿਹੜੇ ਇਹ ਬਾਕਸ ਨੇ ਇਹ ਆਪਣੀ ਦੇਖੋ ਮਰਜ਼ੀ ਆ, ਆਪਾਂ ਇਹਨਾਂ ਨੂੰ ਛੋਟੇ ਵੱਡੇ ਵੀ ਬਣਾ ਸਕਦੇ ਹਾਂ। ਆਪਾਂ ਚਾਹੀਏ ਤਾਂ ਇਹਨਾਂ ਨੂੰ ਥੋੜਾ ਮਤਲਬ ਬਾਕਸਾਂ ਨੂੰ ਛੋਟਾ ਵੀ ਕਰ ਸਕ ਰੱਖ ਸਕਦੇ ਹਾਂ। ਜਿੱਦਾਂ ਮੈਂ ਇਹ ਛੇ ਦਾ ਕੀਤਾ, ਆਪਾਂ ਪੰਜ ਦਾ ਵੀ ਕਰ ਸਕਦੇ ਹਾਂ। ਦੇਖੋ, ਆਪਣੀ ਇੱਧਰਲੀ ਸਾਈਡ ਤੋਂ ਤਾਂ ਇਹ ਬਣ ਗਿਆ, ਠੀਕ ਹੈ, ਫਿਲ ਹੋ ਗਿਆ। ਹੁਣ ਆਪਾਂ ਕੀ ਕਰਨਾ ਆ, ਇਹਦੇ ਆਪਾਂ ਬਿੱਛੂ ਜਿਹਾ ਮਤਲਬ ਲਗਾਵਾਂਗੇ ਇੱਥੇ ਇਸ ਤਰੀਕੇ ਨਾਲ। ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਇੱਥੋਂ ਆਪਾਂ ਥੋੜੀ ਜਿਹੀ ਇੱਦਾਂ ਡੰਡੀ ਜੀ ਲੈ ਲਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਇੱਦਾਂ ਇੱਕ ਟਾਂਕਾ ਭਰ ਲਵਾਂਗੇ। ਹੁਣ ਆਪਾਂ ਇਹਨੂੰ ਨੀਚੇ ਨੂੰ ਇਹਦੇ ਬਰਾਬਰ ਇੱਦਾਂ ਪੰਜ ਮਤਲਬ ਜੋਟੇ ਨੇ ਜਿਹੜੇ ਆਪਾਂ ਇੱਥੇ ਆਪਣੇ ਪਾ ਦਾਂਗੇ ਇਹਨੂੰ। ਇਹ ਇਸ ਤਰੀਕੇ ਨਾਲ ਇਹਦੇ ਡੰਡੀ ਲਾ ਬਿੱਛੂ ਜਿਹਾ ਬਣ ਜਾਊਗਾ। ਹਾਂਜੀ, ਦੇਖੋ ਆਪਾਂ ਇਹਨੂੰ ਇੱਥੇ ਹੁਣ ਇੱਥੇ ਆਪਾਂ ਇਹਨੂੰ ਬੰਦ ਕਰ ਦੇਵਾਂਗੇ ਇੱਦਾਂ ਗੱਠ ਦੇ ਕੇ। ਹੁਣ ਇਹਨੂੰ ਆਪਾਂ ਇਹਦੇ ਵਿੱਚ ਦੀ ਕੱਢ ਕੇ ਇੱਥੇ ਲੈ ਆਵਾਂਗੇ ਦੂਸਰੀ ਸਾਈਡ ਇਸ ਤਰੀਕੇ ਨਾਲ। ਹਾਂਜੀ, ਦੇਖੋ ਹੁਣ ਆਪਾਂ ਇੱਧਰਲਾ ਸੈਂਟਰ ਫਿਲ ਕਰਾਂਗੇ। ਦੇਖੋ ਇਸ ਤਰੀਕੇ ਨਾਲ ਆਪਣਾ ਇੱਧਰਲਾ ਪਾਰਟ ਬਣ ਗਿਆ ਇਹਦਾ। ਐਦਾਂ ਹੀ ਹੁਣ ਆਪਾਂ ਇੱਧਰਲਾ ਬਣਾ ਲਾਂਗੇ। ਇਹ ਵੀ ਆਪਾਂ ਇਸੇ ਤਰੀਕੇ ਨਾਲ ਬਣਾਵਾਂਗੇ। ਸੂਈ ਦਾ ਮੂੰਹ ਆ ਜਿਹੜਾ ਉੱਪਰਲੇ ਪਾਸੇ ਨੂੰ ਪਰਾਂ ਨੂੰ ਰੱਖਣਾ ਆ, ਨੀਚੋਂ ਉਧਰ ਨੂੰ ਰੱਖਣਾ, ਟੇਢਾ ਮਤਲਬ ਟਾਂਕਾ ਹੈ ਜਿਹੜਾ ਆਪਾਂ ਉਹ ਚੱਕਾਂਗੇ। ਦੇਖੋ ਜਿਹੜੇ ਆਪਾਂ ਇਹ ਵੀ ਦੇ ਟਾਂਕੇ ਬਣਾਉਣੇ ਨੇ ਉਹ ਆਪਾਂ ਨਾ ਗਿਣ ਕੇ ਪਾ ਲਿਆ ਕਰਾਂਗੇ ਵੀ ਜਿੰਨੇ ਆਪਾਂ ਇੱਧਰ ਪਾਏ ਨੇ, ਜਿੱਦਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਜੋਟੇ ਆਪਣੇ ਇੱਧਰ ਪੈ ਗਏ ਤੇ ਦਸ ਜੋਟੇ ਹੀ ਨੇ ਜਿਹੜੇ ਆਪਾਂ ਇੱਧਰ ਪਾ ਲਾਂਗੇ। ਜੇ ਆਪਾਂ ਇੱਦਾਂ ਮਤਲਬ ਟਾਂਕੇ ਨੇ ਜਿਹੜੇ ਗਿਣ ਕੇ ਪਾਵਾਂਗੇ ਹੈ ਨਾ, ਤੇ ਫਿਰ ਨਾ ਬਿਲਕੁਲ ਆਪਣੀ ਵੀ ਹੈ ਜਿਹੜੀ ਉਹ ਇਕੁਅਲ ਬਣੂਗੀ, ਆਪਾਂ ਨੂੰ ਕਿਸੇ ਛਪਾਈ ਦੀ ਵੀ ਲੋੜ ਨਹੀਂ ਹੈਗੀ। ਇਸ ਤਰੀਕੇ ਨਾਲ ਦੇਖੋ ਇਸ ਤਰੀਕੇ ਨਾਲ ਆ ਜਿਹੜੀ ਆਪਣੀ ਵੀ ਆ ਉਹ ਬਣ ਗਈ ਆ। ਹੁਣ ਆਪਾਂ ਫੇਰ ਪਹਿਲਾਂ ਵਾਂਗ ਕੀ ਕਰਾਂਗੇ, ਇੱਥੋਂ ਆ ਜਿਹੜਾ ਟਾਂਕਾ ਹੈ ਆਪਾਂ ਉੱਪਰ ਨੂੰ ਚੱਕ ਲਾਂਗੇ ਇਸ ਤਰੀਕੇ ਨਾਲ, ਨੀਚੋਂ ਦੀ ਸੂਈ ਨੀਚੋਂ ਦੀ ਉੱਪਰ ਨੂੰ ਕੱਢ ਲਾਂਗੇ ਐਦਾਂ, ਤੇ ਐਦਾਂ ਹੀ ਆਪਾਂ ਫੇਰ ਤਿੰਨ ਜੋਟੇ ਜਾਂ ਚਾਰ ਜੋਟੇ ਆ ਜਿਹੜੇ ਪਾ ਦਾਂਗੇ, ਪੰਜ। ਦੇਖੋ ਇੱਕ ਦੋ। ਇਹ ਦੇਖੋ ਮੈਂ ਜਿਹੜਾ ਕੰਮ ਆ ਇਹ ਮੈਂ ਛਾਪ ਕੇ ਨਹੀਂ ਕਰਦੀ ਹੈਗੀ, ਬਿਨਾਂ ਛਪਾਈ ਤੋਂ, ਬਸ ਸਮਝ ਕੇ ਤੇ ਧਿਆਨ ਨਾਲ ਹੀ ਕਰਦੇ ਹੁੰਦੇ ਆ ਵੀ ਕਿੱਥੇ ਹੈ ਨਾ ਕਿੰਨੇ ਜੋਟਿਆਂ ਦੀ ਸੈਟਿੰਗ ਰਹਿਣੀ ਹੈ, ਕਿੱਥੇ ਕਿੰਨੇ ਜੋਟਿਆਂ ਦੀ ਸੈਟਿੰਗ ਆ ਜਿਹੜੀ ਆਊਗੀ ਕਿ ਆਪਣੀ ਜਿਹੜੀ ਮਤਲਬ ਸ਼ੇਪ ਹੈ ਉਹ ਸਹੀ ਬਣ ਜਾਵੇ। ਦੇਖੋ ਜੀ ਇਸ ਤਰੀਕੇ ਨਾਲ ਵੀ ਹੈ ਜਿਹੜੀ ਆਪਣਾ ਉਹ ਡਿਜ਼ਾਈਨ ਹੈ ਉੱਪਰਲੀ ਆਪਣੀ ਇਹ ਪੱਤੀ ਫਿਲ ਹੋ ਗਈ। ਇੱਦਾਂ ਹੀ ਆਪਾਂ ਇਹਨੂੰ ਗੰਢ ਦੇ ਦਾਂਗੇ ਇੱਥੇ।
ਦੇਖੋ, ਜਿਹੜੇ ਆਪਣਾ ਇਹ ਸੈਂਟਰ ਹੈ, ਇਹਦੇ ਚਾਰੇ ਪਾਸੇ ਆਪਾਂ ਇਸ ਤਰੀਕੇ ਨਾਲ ਵੀਆਂ ਨੇ ਜਿਹੜੀਆਂ ਬਣਾ ਲਈਆਂ, ਠੀਕ ਹੈ। ਹੁਣ ਜਿਹੜੀਆਂ ਇਹਦੇ ਵਿਚਕਾਰ ਲਾਈਨਾਂ ਨੇ, ਹੁਣ ਆਪਾਂ ਇਹਨਾਂ ਨੂੰ ਕੀ ਕਰਾਂਗੇ? ਦੇਖੋ, ਇੱਥੇ ਵੀ ਆਪਾਂ ਵੀ ਬਣਾਵਾਂਗੇ, ਪਰ ਉਹ ਉਹਦਾ ਸਾਈਜ਼ ਹੈ ਜਿਹੜਾ ਆਪਾਂ ਮਤਲਬ ਜੋਟੇ ਆ ਜਿਹੜੇ ਉਹਦੇ ਵਿੱਚ ਘੱਟ ਪਾਵਾਂਗੇ। ਦੇਖੋ, ਇਹ ਤਾਂ ਆਪਣੇ ਇਸ ਤਰੀਕੇ ਨਾਲ ਬਣ ਗਿਆ, ਠੀਕ ਹੈ। ਹੁਣ ਆਪਾਂ ਇੱਥੇ ਕੀ ਕਰਨਾ ਆ, ਇਹ ਆਪਾਂ ਥੋੜਾ ਸਾਈਜ਼ ਉਹਦੇ ਨਾਲੋਂ ਘੱਟ ਰੱਖਾਂਗੇ ਦੂਸਰੀਆਂ ਨਾਲੋਂ। ਦੇਖੋ, ਜਦੋਂ ਆਪਾਂ ਵੀ ਬਣਾਉਣੀ ਆ, ਇਹਦਾ ਪੂਰਾ ਜਿਹੜਾ ਹਿਸਾਬ ਹੈ ਸਿਰਫ ਉਹ ਆਪਣਾ ਜੋਟਿਆਂ ਦਾ ਹੀ ਹਿਸਾਬ ਹੁੰਦਾ ਹੈ, ਇਹਦੇ ਵਿੱਚ ਕੁਝ ਵੀ ਔਖਾ ਨਹੀਂ ਹੈਗਾ। ਜੇ ਆਪਾਂ ਵੱਡੀ ਬਣਾਉਣੀ ਹੈ ਤਾਂ ਦੇਖੋ ਜਿਹੜੇ ਜੋਟੇ ਨੇ ਆਪਾਂ ਉਹ ਘੱਟ ਪਾ ਲਾਂਗੇ। ਦੇਖੋ, ਜਿਵੇਂ ਆਪਾਂ ਉਹਦੇ ਵਿੱਚ ਦਸ ਗਿਆਰਾਂ ਜੋਟੇ ਮਤਲਬ ਇੱਕ ਪਾਸੇ ਦੇ ਵਿੱਚ ਪਾਤੇ ਸੀਗੇ, ਇਹਦੇ ਵਿੱਚ ਆਪਾਂ ਕੀ ਕਰਾਂਗੇ, ਤਿੰਨ ਚਾਰ ਪੰਜ, ਜਸਟ ਪੰਜ ਜੋਟੇ ਪਾਵਾਂਗੇ ਇਹਦੇ ਵਿੱਚ। ਹੁਣ ਆਪਾਂ ਇੱਥੋਂ ਫੇਰ ਐਦਾਂ ਧਾਗਾ ਕੱਢ ਲਾਂਗੇ, ਟਾਂਕਾ ਇਸ ਤਰੀਕੇ ਨਾਲ ਕੱਚਾ ਟਾਂਕਾ ਹੈ ਜਿਹੜਾ ਲਗਾ ਲਾਂਗੇ ਤੇ ਐਦਾਂ ਇਹਨੂੰ ਬਿੱਛੂ ਜਿਹਾ ਜਿਹੜਾ ਲਗਾ ਦਾਂਗੇ ਇਸ ਤਰੀਕੇ ਨਾਲ। ਇਹ ਵੀ ਆਪਾਂ ਜਸਟ ਦੋ ਟਾਂਕਿਆਂ ਦਾ ਹੀ ਲਗਾਵਾਂਗੇ ਐਦਾਂ, ਠੀਕ ਹੈ ਜੀ। ਦੇਖੋ, ਐਵੇਂ ਹੁਣ ਆਪਾਂ ਦੂਸਰੇ ਪਾਸੇ ਆ ਜਿਹੜਾ ਟਾਂਕਾ ਘੁਮਾ ਲਾਂਗੇ। ਇੱਥੋਂ ਫੇਰ ਆਪਾਂ, ਤੁਸੀਂ ਚਾਹੋ ਤਾਂ ਇਹਨੂੰ ਡਬਲ ਥ੍ਰੈਡ ਨਾਲ ਵੀ ਬਣਾ ਸਕਦੇ ਹੋ, ਉਹ ਤੁਹਾਡੀ ਦੇਖੋ ਆਪਣੀ ਚੁਆਇਸ ਹੈ। ਅਗਰ ਕੰਮ ਹੈ ਜਿਹੜਾ ਡਬਲ ਥ੍ਰੈਡ ਨਾਲ ਕਰਨਾ ਆ ਤਾਂ ਤੁਸੀਂ ਡਬਲ ਥ੍ਰੈਡ ਨਾਲ ਵੀ ਕਰ ਸਕਦੇ ਹੋ। ਦੇਖੋ, ਇਸ ਤਰ੍ਹਾਂ ਇਹ ਵੀ ਹੈ ਜਿਹੜੀ ਇਹਦੀ ਸ਼ੇਪ ਬਣ ਗਈ। ਹੁਣ ਆਪਾਂ ਇੱਥੇ ਫੇਰ ਐਦਾਂ ਹੀ ਟਾਂਕਾ ਆ ਜਿਹੜਾ ਕੱਢ ਲਾਂਗੇ ਤੇ ਇਹ ਤੇ ਫੇਰ ਆਪਾਂ ਦੋ ਟਾਂਕਿਆਂ ਦਾ ਬਿੱਛੂ ਆ ਜਿਹੜਾ ਲਗਾ ਦਾਂਗੇ। ਦੇਖੋ, ਐਦਾਂ ਵੀ ਆਪਣੀ ਜਿਹੜੀ ਬਣ ਗਈ ਆ।
ਹਾਂਜੀ ਦੇਖੋ, ਹਾਂਜੀ ਦੇਖੋ ਹੁਣ ਜਿੱਦਾਂ ਆਪਾਂ ਇਹ ਵਾਲੀ ਵੀ ਬਣਾਈ ਆ, ਇਸ ਤਰੀਕੇ ਨਾਲ ਆਪਾਂ ਇੱਥੇ ਆ ਜਿਹੜੀ ਵੀ ਉਹ ਬਣਾ ਲਾਂਗੇ ਇੱਦਾਂ। ਇਹ ਡਿਜ਼ਾਈਨ ਹੈ ਜਿਹੜਾ ਬਹੁਤ ਸੋਹਣਾ ਮਤਲਬ ਬਣ ਕੇ ਰੈਡੀ ਹੁੰਦਾ ਆ। ਇਹਨੂੰ ਆਪਾਂ ਸ਼ਰਟ ਦੇ ਪੱਲੇ ਦੀ ਵੀ ਬਣਾ ਸਕਦੇ ਹਾਂ ਆਪਾਂ, ਅਤੇ ਆਪਣਾ ਦੁਪੱਟਿਆਂ ਵਗੈਰਾ 'ਤੇ ਹੈ ਨਾ, ਬਾਗ 'ਤੇ ਵੀ, ਖੱਦਰ ਦੇ 'ਤੇ ਬਣਾ ਸਕਦੇ ਹਾਂ। ਤੁਹਾਨੂੰ ਡਿਜ਼ਾਈਨ ਕਿਵੇਂ ਲੱਗ ਰਹੇ ਨੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਹੈ ਨਾ? ਫੇਰ ਹੀ ਸਾਨੂੰ ਪਤਾ ਲੱਗਦਾ ਹੈ ਨਾ ਕਿ ਵੀਡੀਓ ਦੇਖੀਆਂ ਜਾ ਰਹੀਆਂ ਨੇ, ਡਿਜ਼ਾਈਨ ਸਿੱਖੇ ਜਾ ਰਹੇ ਨੇ ਜਾਂ ਨਹੀਂ। ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਇੰਨਾ ਫੁੱਲ ਡਿਜ਼ਾਈਨ ਬਣਾਉਣ ਦਾ ਫਾਇਦਾ ਵੀ ਤਾਂ ਹੀ ਆ ਅਗਰ ਡਿਜ਼ਾਈਨ ਨੂੰ ਦੇਖਿਆ ਜਾ ਰਿਹਾ, ਸਮਝਿਆ ਜਾ ਰਿਹਾ। ਹਾਂਜੀ ਦੇਖੋ, ਇਹ ਵੀ ਆਪਾਂ ਵੀਆਂ ਨੇ ਜਿਹੜੀਆਂ ਆਪਾਂ ਚਾਰੇ ਲਾਈਨਾਂ ਦੇ ਉੱਤੇ ਬਣਾਤੀਆਂ। ਇਸ ਤਰੀਕੇ ਨਾਲ ਸਾਰੀਆਂ ਆਪਣੀਆਂ ਬਣ ਕੇ ਰੈਡੀ ਹੋ ਗਈਆਂ। ਦੇਖੋ ਐਦਾਂ ਹੈ ਜਿਹੜਾ ਆਪਣਾ ਇਹ ਸੈਂਟਰ ਵਾਲਾ ਡਿਜ਼ਾਈਨ ਆ ਬਣ ਗਿਆ ਆ, ਠੀਕ ਹੈ। ਹੁਣ ਆਪਾਂ ਤੁਹਾਨੂੰ ਇਹਦੇ ਕੋਰਨਰਾਂ ਤੇ ਦੱਸਦੇ ਹਾਂ ਵੀ ਇਹਦੇ ਕੋਰਨਰਾਂ ਤੇ ਆਪਾਂ ਕਿੱਦਾਂ ਬਣਾਉਣਾ ਆ। ਬਹੁਤ ਲਾਈਟ ਵੇਟ ਦਾ ਡਿਜ਼ਾਈਨ ਆ ਇਹ, ਜਿਵੇਂ ਮਰਜ਼ੀ ਆਪਾਂ ਇਹਨੂੰ ਘਰੇ ਰੈਡੀ ਕਰ ਸਕਦੇ ਹਾਂ ਡਰਾ ਕਰਕੇ। ਅਗਰ ਤੁਹਾਨੂੰ ਐਦਾਂ ਹੈ ਨਾ ਡਾਇਰੈਕਟ ਬਣਾਉਣਾ ਔਖਾ ਲੱਗਦਾ, ਤੁਸੀਂ ਇਹਨੂੰ ਸਮਝ ਕੇ ਛਾਪ ਵੀ ਕਰ ਸੌਰੀ ਛਾਪ ਵੀ ਸਕਦੇ ਹੋ, ਛਾਪ ਕੇ ਵੀ, ਛਪਾਈ ਕਰਕੇ ਵੀ ਇਹਦੀ ਇਹਦੇ ਉੱਤੇ ਕੰਮ ਆ ਜਿਹੜਾ ਤੁਸੀਂ ਕਰ ਸਕਦੇ ਹੋ, ਇਹਦੀ ਟਰੇਸ ਤਿਆਰ ਕਰ ਸਕਦੇ ਹੋ, ਕਿਉਂਕਿ ਇਹ ਬਿਲਕੁਲ ਵੀ ਕੁਛ ਵੀ ਔਖਾ ਨਹੀਂ ਹੈਗਾ ਇਹਦੇ ਵਿੱਚ। ਦੇਖੋ ਹੁਣ ਆਪਾਂ ਇਹਦੇ ਕੋਰਨਰ ਦੇ ਵਿੱਚ ਕੀ ਕਰਨਾ ਆ। ਇਸ ਤਰੀਕੇ ਨਾਲ ਆਪਾਂ ਜਿਹੜੀ ਮਾਰਕਿੰਗ ਕੀਤੀ ਹੋਈ ਹੈ, ਇਹਦੇ ਵਿੱਚ ਵੀ ਆਪਾਂ ਸਭ ਤੋਂ ਪਹਿਲਾਂ ਡਬਲ ਥ੍ਰੈਡ ਨਾਲ ਕੱਚਾ ਟਾਂਕਾ ਹੈ ਜਿਹੜਾ ਭਰ ਦੇਵਾਂਗੇ।
ਦੇਖੋ ਜੀ, ਇੱਕ, ਦੋ, ਤਿੰਨ ਟਾਂਕੇ ਨੇ ਜਿਹੜੇ ਆਪਾਂ ਇਹਦੇ ਭਰ ਦਾਂਗੇ। ਜਿਹੜਾ ਤਾਂ ਦੇਖੋ ਸੂਤੀ ਆਪਣਾ ਸੂਤੀ ਕੱਪੜਾ ਆ, ਉਹ ਤਾਂ ਆਪਾਂ ਪ੍ਰੈਸ ਨਾਲ ਵੀ ਇਹਦੇ ਭੰਨ ਨੇ ਜਿਹੜੇ ਮਾਰ ਸਕਦੇ ਆ, ਹਨਾ। ਤੇ ਜਿੱਦਾਂ ਦੇਖੋ ਜਿਹੜੀ ਆਪਣੀ ਵੀ ਹੈ, ਇਹਦੀ ਥੋੜ੍ਹੀ ਸ਼ੇਪ ਹੈ ਜਿਹੜੀ ਇੱਧਰ ਨੂੰ ਚਲੀ ਗਈ, ਜੋ ਕਿ ਇੱਧਰ ਨੂੰ ਚਾਹੀਦੀ ਸੀ ਥੋੜ੍ਹਾ। ਇਹ ਮੈਂ ਜਸਟ ਤੁਹਾਨੂੰ ਸਮਝਾਉਣ ਵਾਸਤੇ ਇਹਦੀ ਮੋਟੀ ਮੋਟੀ ਮਾਰਕਿੰਗ ਕੀਤੀ ਸੀਗੀ। ਜਦੋਂ ਆਪਾਂ ਦੁਪੱਟੇ 'ਤੇ ਕੰਮ ਕਰਾਂਗੇ, ਉਹ ਤੁਸੀਂ ਧਿਆਨ ਨਾਲ ਦੇਖੋ, ਇਹਨੂੰ ਛਾਪਣਾ ਕੰਮ ਕਰਨਾ ਆ, ਤਾਂ ਜੋ ਆਪਣੇ ਜਿਹੜੇ ਵੀਆਂ ਦੇ ਮੂੰਹ ਨੇ ਉਹ ਬਿਲਕੁਲ ਬਰਾਬਰ ਜਾਣ। ਦੇਖੋ ਜਿਹੜਾ ਇਹ ਮੈਂ ਤੁਹਾਨੂੰ ਦੱਸ ਰਹੀ ਹਾਂ, ਜਿਹੜਾ ਮੈਂ ਇਹ ਬਣਾ ਰਹੀ ਹਾਂ, ਵੀ ਬਣਾ ਰਹੀ ਹਾਂ, ਇਹ ਮੈਂ ਡਬਲ ਥ੍ਰੈਡ ਨਾਲ ਬਣਾ ਕੇ ਤੁਹਾਨੂੰ ਦੱਸ ਰਹੀ ਹਾਂ ਕਿ ਡਬਲ ਥ੍ਰੈਡ ਨਾਲ ਕਿੱਦਾਂ ਜਿਹੜੀ ਇਹਦੀ ਫਿਨਿਸ਼ਿੰਗ ਆਉਂਦੀ ਆ। ਜਿਹੜੀਆਂ ਆਪਾਂ ਇਹ ਕੋਰਨਰਾਂ ਦੇ ਵਿੱਚ ਵੀਆਂ ਬਣਾਉਣੀਆਂ ਨੇ, ਇਹ ਵੀ ਆਪਾਂ ਪੰਜ ਛੇ ਕੁ ਜੋਟੇ ਪਾ ਕੇ ਬਣਾਉਣੀ ਆ, ਜ਼ਿਆਦਾ ਵੱਡੀ ਵੀ ਨਹੀਂ ਬਣਾਉਣੀ ਹੈਗੀ। ਇਸ ਤਰੀਕੇ ਨਾਲ ਦੇਖੋ ਇਹ ਆਪਣੀ ਵੀ ਹੈ ਜਿਹੜੀ ਇੱਦਾਂ ਬਣ ਰਹੀ ਆ। ਜਿਹੜੀ ਮਤਲਬ ਇਹਤੇ ਸਫਾਈ ਕੰਮ ਤੇ ਸਿੰਗਲ ਥ੍ਰੈਡ ਨਾਲ ਹੀ ਜ਼ਿਆਦਾ ਆਉਂਦੀ ਆ, ਡਬਲ ਥ੍ਰੈਡ ਨਾਲ ਫਿਨਿਸ਼ਿੰਗ ਬਹੁਤ ਘੱਟ ਆਉਂਦੀ ਆ ਕੰਮ ਤੇ। ਇਸ ਤਰੀਕੇ ਨਾਲ ਜਿਹੜੀ ਆਪਾਂ ਕੋਰਨਰ ਦੀ ਵੀ ਹੈ ਉਹ ਵੀ ਆਪਾਂ ਬਣਾ ਦੇਵਾਂਗੇ। ਦੇਖੋ ਜੀ, ਇੱਦਾਂ ਆਪਣੀ ਜਿਹੜੀ ਕੋਰਨਰ ਵਾਲੀ ਵੀ ਹੈ ਬਣ ਕੇ ਰੈਡੀ ਹੋ ਗਈ। ਇਹ ਆਪਾਂ ਦੇਖੋ ਡਬਲ ਥ੍ਰੈਡ ਨਾਲ ਤੁਹਾਨੂੰ ਦਿਖਾਈ ਆ ਵੀ ਡਬਲ ਤੇ ਸਿੰਗਲ ਥ੍ਰੈਡ ਦੇ ਵਿੱਚ ਕੀ ਫਰਕ ਹੈ। ਦੇਖੋ ਇਹ ਡਬਲ ਥ੍ਰੈਡ ਨਾਲ ਇਹ ਥੋੜ੍ਹੀ ਮੋਟੀ ਹੈ ਜਿਹੜੀ ਆਪਣੀ ਵੀ ਬਣੀ ਹੈ, ਜਿਹੜੀ ਆਪਣਾ ਇਹ ਆ ਦੇਖੋ ਇਹ ਸਿੰਗਲ ਥ੍ਰੈਡ ਨਾਲ ਆ, ਇਹ ਆਪਣੇ ਪਤਲੇ ਪਤਲੇ ਮਤਲਬ ਟਾਂਕੇ ਆ ਜਿਹੜੇ ਲੱਗੇ ਹੋਏ ਨੇ। ਹਾਂਜੀ ਦੇਖੋ ਆਪਾਂ ਇਹ ਵੀ ਆਪਣੇ ਚਾਰੇ ਖੂੰਜਿਆਂ ਦੇ ਵਿੱਚ ਵੀਆਂ ਨੇ ਜਿਹੜੀਆਂ ਇੱਦਾਂ ਮਤਲਬ ਬਣਾ ਲਈਆਂ ਇਸ ਤਰੀਕੇ ਨਾਲ। ਬਹੁਤ ਸੌਖਾ ਤੇ ਸਮਝ ਕੇ ਕਰਨ ਵਾਲਾ ਡਿਜ਼ਾਈਨ ਹੈ, ਬਿਲਕੁਲ ਕੁਛ ਵੀ ਔਖਾ ਨਹੀਂ ਹੈਗਾ, ਇੱਕ ਵਾਰ ਇਹਨੂੰ ਸਮਝਣ ਦੀ ਲੋੜ ਹੈ। ਟਾਂਕੇ ਨੇ ਜਿਹੜੇ ਬਿਲਕੁਲ ਸੌਖੇ ਨੇ ਇਹ।
ਦੇਖੋ, ਤੁਸੀਂ ਇਹਦੀ ਬੈਕ ਸਾਈਡ ਤੋਂ ਵੀ ਸਫਾਈ ਚੈੱਕ ਕਰ ਸਕਦੇ ਹੋ ਕੰਮ ਦੀ। ਬਹੁਤ ਫਿਨਿਸ਼ਿੰਗ ਨਾਲ ਕੰਮ ਹੈ ਜਿਹੜਾ ਆਪਣਾ ਉਹ ਰੈਡੀ ਹੋਇਆ। ਹਾਂਜੀ, ਦੇਖੋ ਇਹਦੀ ਫਾਈਨਲ ਲੁੱਕ। ਇਸ ਤਰੀਕੇ ਨਾਲ ਆਪਣਾ ਇਹ ਡਿਜ਼ਾਈਨ ਹੈ ਜਿਹੜਾ ਬਣ ਕੇ ਰੈਡੀ ਹੋ ਗਿਆ ਬਾਕਸ। ਇਹਨੂੰ ਬਾਕਸਾਂ ਨੂੰ ਆਪਾਂ ਛੋਟਾ ਵੱਡਾ, ਉਹ ਆਪਣੀ ਮਰਜ਼ੀ ਆ। ਇਹ ਡਿਜ਼ਾਈਨ ਹੁਣ ਆਪਾਂ ਕਿਤੇ ਵੀ ਮਤਲਬ ਇਹਨੂੰ ਰੈਡੀ ਕਰ ਸਕਦੇ ਹਾਂ। ਇਹਦੇ ਲਵੇ ਹੀ ਆਪਾਂ ਐਦਾਂ ਹੀ ਜਿੰਨੇ ਇੰਚ ਦਾ ਆਪਾਂ ਨੇ ਇਹ ਵਾਲਾ ਬਾਕਸ ਲਿਆ, ਉਨੇ ਇੰਚ ਦੀ ਆਪਾਂ ਹੋਰ ਬਾਕਸ ਲੈ ਕੇ ਵੀ ਇਹ ਪੱਲਾ ਵੀ ਰੈਡੀ ਕਰ ਸਕਦੇ ਹਾਂ ਤੇ ਦੁਪੱਟੇ ਦੇ ਪੱਲੇ ਵੀ ਆਪਾਂ ਇਹਦੇ ਮਤਲਬ ਬਣਾ ਕੇ ਰੈਡੀ ਕਰ ਸਕਦੇ ਹਾਂ। ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। Thank you.